ਬਣਾਓ।
ਲੈ ਬਾਈ ਦੋਸਤੋ, ਅੱਜ ਆਪਾਂ ਆਏ ਸੀ ਧਨੌਲੇ ਮੇਲੇ ਤੇ, ਤੇ ਇੱਥੇ ਵੱਡੇ ਵੱਡੇ ਮੁਕਾਬਲੇ ਹੋ ਜਾਂਦੇ ਆ। ਬਾਈ ਬੱਕਰਿਆਂ ਦੇ ਵਿੱਚ ਇੱਕ ਘੋੜਾ ਠੱਲੀ ਖੜਾ ਤੇ ਆਹ ਦੇਖੋ ਬਾਈ ਦੇ ਮੋਢੇ ਤੱਕ ਜਾਂਦਾ ਇਹਦਾ। ਬਹੁਤ ਪੁੱਛਦੇ ਆ ਕੱਦ ਕਾਠ ਕੀ ਆ ਬਾਈ ਨੂੰ ਹਨਾ, ਤੇ ਬੱਕਰੇ ਐਂ ਸਾਂਭੀ ਦੇ ਆ ਬਾਈ। ਤੇ ਘੱਟੋ ਘੱਟ ਦੋ ਕੁਆਂਟਲ ਦੇ ਨੇੜੇ ਬੱਕਰਾ ਹੈਗਾ ਬਾਈ, ਤੇ ਬੱਕਰਾ ਸਾਰੇ ਪਛਾਣ ਹੀ ਗਏ ਹੋਵੋਗੇ। ਇਹਦੇ ਸ਼ਾਇਦ ਬਾਈ ਰਾਜੂ ਨੇ ਗੇੜਾ ਇਹਦੇ ਲਾਇਆ ਸੀ।
ਹਾਂਜੀ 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 ਹਾਂਜੀ।
ਇਹਦੇ ਉੱਤੇ ਬੰਦਾ ਬੈਠ ਕੇ ਵੀ ਬਾਈ ਗੇੜਾ ਲਾ ਸਕਦਾ। ਬੱਕਰੇ ਦਾ ਕੱਦ ਵੱਡ ਵੇਖੋ। ਬਾਈ ਨੂੰ ਪੁੱਛਾਂਗੇ ਪਿੰਡ ਕਿਹੜਾ ਤੇ ਕੀ ਇਹਦਾ ਬੱਕਰੇ ਦਾ ਰਿਕਾਰਡ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਪਿੰਡ ਦੱਸ ਦਿਓ ਜਰੂਰੀ।
ਨਾਮ ਜੀ ਕਰਮਜੀਤ ਸਿੰਘ, ਪਿੰਡ ਚਗਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਜੀ।
ਠੀਕ ਹੈ। ਇਹ ਬੱਕਰਾ ਬਾਈ ਇਹਦਾ ਕੀ ਰਿਕਾਰਡ ਆ, ਕੀ ਨਾਮ ਨੂਮ ਰੱਖਿਆ ਤੇ ਐਡਾ ਕਿਵੇਂ ਕਰ ਲਿਆ ਇਹ?
ਇਹ ਜੀ ਐਡਾ ਕਰਨ ਦੇ ਵਿੱਚ ਇਹ ਤੇ ਬਹੁਤ ਮਿਹਨਤ ਆਈ।
ਠੀਕ ਹੈ।
ਹਾਂ, ਇੱਧਰ ਸਾਡੇ ਬਜ਼ੁਰਗ ਬੈਠੇ ਨੇ, ਯਾਨੀ ਕਿ ਇਹਨਾਂ ਨੇ ਇੰਨੀ ਮਿਹਨਤ ਕੀਤੀ ਇਹ ਤੇ ਨਾਲ ਅਸੀਂ ਲੱਗ ਕੇ ਤੇ ਤਾਂ
ਬਾਈ ਮਿਹਨਤ ਤਾਂ ਅਸੀਂ ਵੀ ਬਹੁਤ ਕਰਦੇ ਹਾਂ, ਪਰ ਐਡਾ ਬੱਕਰਾ ਨਹੀਂ ਤਿਆਰ ਕੀਤਾ। ਇਹ ਹੋਊਗਾ ਬਾਈ ਪੰਜਾਹ ਇੰਚ ਦਾ।
ਬਾਈ ਜੀ ਹੁਣ ਤੁਸੀਂ ਚੁਕੰਦਰ ਤਾਂ ਕਿਤੇ ਖਵਾਏ ਨਹੀਂ ਹੋਣੇ ਬੱਕਰੇ ਨੂੰ, ਗਾਜਰਾਂ ਕਿਤੇ ਦੋ ਦੋ ਕੁਆਂਟਲ ਗਾਜਰਾਂ ਅਸੀਂ ਸਿਆਲ 'ਚ ਖਵਾ ਦਿੰਦੇ ਹਾਂ ਇਕੱਲੇ ਬੱਕਰੇ ਨੂੰ।
ਚੁਕੰਦਰ ਤਾਂ ਨਹੀਂ, ਅਜੇ ਤਾਂ ਆਪ ਨਹੀਂ ਖਾਦੇ। ਇਹਦੀ ਬਾਈ ਸਵੇਰ ਤੋਂ ਲੈ ਕੇ ਕੀ ਡਾਈਟ ਹੈ?
ਦੇਖੋ ਜੀ, ਸਵੇਰੋਂ ਜਦੋਂ ਮੰਨ ਕੇ ਚੱਲੋ
ਲੈ ਬਾਈ ਸੁਣ ਲਓ ਜਿਹੜਾ ਨੇ ਬੱਕਰੇ ਤਿਆਰ ਕਰਨੇ, ਬਾਈ ਸਹੀ ਦੱਸੀ, ਵਿੱਚੋਂ ਕੋਈ ਚੀਜ਼ ਮਿਸ ਨਾ ਕਰੀ।
ਯਾਰ ਆਪਾਂ ਝੂਠ ਨਹੀਂ ਬੋਲਣਾਗਾ, ਕਿਉਂਕਿ ਮੈਂ ਵੀ ਕੋਈ ਨਵਾਂ ਕੋਈ ਬਾਹਲਾ ਪੁਰਾਣਾ ਆਜੜੀ ਨਹੀਂ, ਕੋਈ ਗਪੌੜ ਛੱਡਣ ਵਾਲਾ ਬੰਦਾ ਨਹੀਂਗਾ। ਦੇਖੋ ਸਵੇਰੋਂ ਜਦੋਂ ਬੱਚਿਆਂ ਨੂੰ ਦੁੱਧ ਪਿਲਾਈਦਾ, ਦੁੱਧ ਪਿਲਾ ਕੇ ਮੰਨ ਕੇ ਚੱਲੋ ਡੇਢ ਦੋ ਲੀਟਰ ਸਾਡੇ ਕੋਲੇ ਦੁੱਧ ਬਚ ਗਿਆ, ਇੱਕ ਲੀਟਰ ਇਹਨੂੰ ਅਸੀਂ ਦੁੱਧ ਸਵੇਰਿਓਂ ਤੇ ਇੱਕ ਸ਼ਾਮ ਨੂੰ ਅਸੀਂ ਦੁੱਧ ਇਹਨੂੰ ਜ਼ਰੂਰ ਪਿਲਾਈਦਾ ਜੀ।
ਹਾਂਜੀ, ਦੋ ਲੀਟਰ ਦੁੱਧ ਪਿਆਉਣੇ ਹੋ।
ਦੋ ਲੀਟਰ ਦੁੱਧ ਇਹਨੂੰ ਹਲੇ ਤੱਕ ਇਹਦਾ ਦੁੱਧ ਅਸੀਂ ਟੁੱਟਣ ਨਹੀਂ ਦਿੱਤਾ ਕਦੇ। ਬੱਕਰੀਆਂ ਦਾ ਘਟ ਜੇ, ਘਰੋਂ ਮੱਝਾਂ ਗਾਈਆਂ ਦਾ ਦੁੱਧ ਲੈ ਲਈਦਾ ਜੀ।
ਠੀਕ ਹੈ।
ਹਾਂਜੀ।
ਤੇ ਹੋਰ ਬਾਈ ਇਹਨੂੰ ਖਾਣ ਪੀਣ ਚ?
ਤੇ ਬਾਕੀ ਦੇਖੋ ਜੀ, ਜਿਵੇਂ ਮੱਕੀ, ਸਿਲਕਾ, ਉਹ ਤਾਂ ਇਹਨੂੰ ਪਾਉਣਾ ਹੀ ਪਾਉਣਾ ਰੁੱਤ ਮੁਤਾਬਕ। ਹੁਣ ਅੱਧੀ ਕਨਾਲ ਸਾਡੇ ਗਾਜਰਾਂ ਦੀ ਲਾਈ ਹੋਈ ਹੈ ਜੀ, ਉਹ ਸਿਆਲ 'ਚ ਪੱਟ-ਪੱਟ ਧੋ ਕੇ ਇਹਨੂੰ ਹੀ ਖਵਾਉਣੀ ਆ ਜੀ।
ਠੀਕ ਹੈ।
ਫੇਰ ਚੁਕੰਦਰ ਸਾਡੇ ਬੀਜੇ ਹੋਏ ਆ ਜੀ, ਠੀਕ ਹੈ ਜੀ। ਕੱਦੂ ਸੌ ਰੁਪਏ ਕਿਲੋ ਰਹੇ ਐਨ ਕਿ ਗਰਮੀਆਂ 'ਚ, ਉਦੋਂ ਵੀ ਇਹ ਡੇਲੀ ਦੇ ਡੇਢ ਦੋ ਕਿਲੋ ਕੱਦੂ ਖਾਂਦਾ ਰਿਹਾ ਜੀ। ਠੰਡੇ ਕੱਦੂ ਠੰਡਾ ਹੁੰਦਾ ਜੀ।
ਕੱਦੂ ਦਾ ਬਾਈ ਚੰਗਾ ਰਿਕਾਰਡ ਆਉਂਦਾ ਨਾ।
ਹਾਂ, ਠੰਡੇ ਕਰਕੇ ਕਰਕੇ ਵੀ ਗਰਮੀਆਂ ਦੇ ਵਿੱਚ ਕੱਦੂ, ਜੌਂ, ਇਹੋ ਜਿਹੀਆਂ ਚੀਜ਼ਾਂ ਅਸੀਂ ਇਹਨੂੰ ਯਾਨੀ ਕਿ ਰੁੱਤ ਮੁਤਾਬਕ ਹਰੇਕ ਚੀਜ਼ ਪਾਈ ਦੀ ਆ।
ਠੀਕ ਹੈ।
ਬਾਕੀ ਬਾਈ ਜੀ ਮਿਹਨਤ ਆ। ਦੇਖੋ ਹੁਣ ਮੱਕੀ ਬੀਜਦੇ ਆਪਾਂ, ਸੱਲੀਆਂ ਕੋਈ ਤੋੜ ਕੇ ਕੱਟ ਕੇ ਨਹੀਂ ਪਾ ਸਕਦਾ, ਅਗਲਾ ਕਹਿੰਦਾ ਕਿਹੜਾ ਯਾਰ ਕੱਟਾਂਗੇ, ਵੱਢਾਂਗੇ, ਪਾਵਾਂਗੇ। ਮੰਨ ਕੇ ਚਲੋ ਚਾਰ ਚਾਰ ਪੰਜ ਪੰਜ ਕਿਲੋ ਅਸੀਂ ਦੁੱਧ ਦੇ ਜਿਹੜੇ ਹੁੰਦੇ ਆ ਨਾ ਕੱਟ ਕੇ, ਹਾਂ ਕੱਚੇ ਕੱਚੇ ਦੁੱਧ ਦੇ ਜਿਹੜੇ, ਉਹ ਇਹਨੂੰ ਅਸੀਂ ਪਾ ਪਾ ਕੇ ਫੇਰ ਇਹਨੂੰ ਐਡੇ ਉੱਚੀ ਉਚਾਈ ਤੇ ਲੈ ਕੇ ਗਏ ਆ।
ਕੱਚੇ ਕੱਚੇ ਆ। ਇਹ ਬਾਈ ਆਪਣਾ ਬੱਚੇ ਪਾਲਿਆ ਸੀ ਕਿ ਲਿਆ ਸੀ ਬੱਕਰਾ?
ਇਹ ਬੱਚਾ ਜੀ ਲਿਆ ਤਾਂ ਸੀਗਾ, ਪਰ ਬਹੁਤ ਛੋਟਾ ਬੱਚਾ, ਜਿਵੇਂ ਮੰਨ ਕੇ ਚਲੋ ਪੰਦਰਾਂ ਵੀਹਾਂ ਦਿਨਾਂ ਦਾ ਬੱਚਾ ਵਿੱਚ ਖੜੇ ਆ, ਓਡਾ ਕੁ ਬੱਚਾ ਅਸੀਂ ਲੈ ਕੇ ਇਹਨੂੰ ਪਾਲਿਆ। ਕੋਈ ਸਾਨੂੰ ਇਹਦੇ ਤੇ ਆਏ ਨਹੀਂ ਸੀ ਵੀ ਇਹਨੇ ਐਡਾ ਹੋ ਜਾਣਾ, ਕੋਈ ਸਾਨੂੰ ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹਨੇ ਸਾਡਾ ਐਡੀ ਉੱਚਾ ਨਾਂ ਰੌਸ਼ਨ ਕਰ ਦੇਣਾ। ਅੱਜ ਉਸ ਪਿੰਡਾਂ ਦੇ, ਉਸ ਜ਼ਿਲ੍ਹਿਆਂ ਦੇ, ਉਸ ਉਹਦੇ ਕਹਿਣ ਕੋਈ ਕੰਟਰੀਆਂ ਦੇ ਨਾਂ ਨਹੀਂ ਪਤਾ ਜਿੱਥੋਂ ਸਾਨੂੰ ਫੋਨ ਆਉਂਦੇ ਆ ਹੁਣ।
ਠੀਕ ਹੈ। ਇਹ ਬੱਕਰੇ ਕਰਕੇ ਬਾਈ।
ਹਾਂਜੀ, ਇਹਦੇ ਬੱਚੇ ਲੈਣ ਕਰਕੇ ਬੱਕਰੀਆਂ ਮੀਟਿੰਗ ਕਰਵਾਉਣ ਵਾਸਤੇ ਅਬੋਹਰ ਤੋਂ ਬੜੀ ਦੂਰ ਦੂਰ ਤੋਂ ਬੱਕਰੀਆਂ ਜਾਣੀ ਕਿ ਕ੍ਰਾਸ ਕਰਾਉਣ ਲਈ ਇਹ ਤੋਂ ਆਉਂਦੀਆਂ ਜੀ।
ਇਹ ਬਾਈ ਕਿਸੇ ਮੁਕਾਬਲੇ 'ਚ ਵੀ ਪਾਇਆ ਤੁਸੀਂ?
ਦੇਖੋ ਜੀ, ਮੁਕਾਬਲੇ 'ਚ ਅਸੀਂ ਪਿਛਲੇ ਸਾਲ ਮੁੱਲਾਂਪੁਰ ਲੈ ਕੇ ਗਏ ਸੀਗੇ, ਉੱਥੋਂ ਆਪਣਾ ਬੱਚਾ ਫਸਟ ਆਇਆ ਹੈਗਾ ਮੁੱਲਾਂਪੁਰ ਤੋਂ।
ਠੀਕ ਠੀਕ ਹੈ ਜੀ।
ਤੇ ਐਤਕੀ ਅਸੀਂ ਲੈ ਕੇ ਆਏ ਨਵੈਸ ਦੀ ਖਾਤਰ, ਤੇ ਬਥੇਰੇ ਕਹੀ ਜਾਂਦੇ ਵੀ ਪਾਓ।
ਬਾਈ ਸ਼ੌਂਕ ਵਧੇ ਹਨਾ ਬਾਈ, ਵੇਖਣ ਨਵੇਂ ਮੁੰਡੇ,
ਹਾਂ ਦੇਖੋ ਜੀ, ਹੁਣ ਅੰਦਰ ਪੰਜਾਹ ਸੱਠ ਬੱਕਰੇ ਇੱਕ ਰਿੰਗ ਦੇ ਵਿੱਚ ਆਉਣਾ ਤਾਂ ਇੱਕ ਦੋ ਨੇ, ਤਿੰਨ ਤਿੰਨ ਨੇ ਹਨਾ, ਤੇ ਜਾਨਵਰ ਸਾਰੇ ਸੁਨੱਖੇ ਆ।
ਤੇ ਇੱਕ ਹੀ ਹਾਰ ਜਿੱਤ ਬਣੀ ਹੈ। ਸਾਰੇ ਚੰਗੇ ਹੁੰਦੇ ਆ, ਪਰ ਮਾੜਾ ਮੋਟਾ ਪੁਆਇੰਟ ਤੋਂ ਕੱਢਣਾ ਪੈਂਦਾ ਜੱਜ ਨੂੰ।
ਹਾਂ ਸਾਰੇ, ਹਾਂ ਇਹ ਤਾਂ ਹੈ ਵੀ ਦੇਖੋ ਆਪਣਾ ਤਾਂ ਸਦਾ ਲਈ ਚੈਂਪੀਅਨ ਆ, ਠੀਕ ਆ। ਪਾਵਾਂਗੇ ਰਿੰਗ ਦੇ ਵਿੱਚ, ਦੇਖੋ
ਇਹਦੀ ਬਈ ਕ੍ਰਾਸ ਫੀਸ ਕੀ ਰੱਖੀ ਹੋਈ ਹੈ?
ਪੈਂਤੀ ਸੌ ਰੁਪਈਆ ਕ੍ਰੋਸਿੰਗ ਫੀਸ ਹੈ ਜੀ ਇਹਦੀ।
ਜਾਇਜ਼ ਹੀ ਰੱਖੀ ਹੈ ਬਈ ਹਨਾ, ਨਹੀਂ ਤਾਂ ਦਸ ਦਸ ਹਜ਼ਾਰ ਰੁਪਇਆ ਵੀ ਰੱਖੀ ਬੈਠੇ ਲੋਕਾਂ।
ਜੈ ਜਾਂ ਕੋਈ ਵਾਲੀ ਨਹੀਂ, ਨਾ ਨਾ ਜੀ, ਵਾਲੇ ਦੂਰ ਤੱਕ ਫਿਰਦੇ ਆ। ਹੁਣ ਆ ਨਾ ਇੱਕ ਬੱਕਰੇ ਇੱਥੋਂ ਨਾਮਾਂ 'ਚ ਆਏ ਮੁੱਲਾਂਪੁਰੋਂ, ਅਸੀਂ ਨਾ ਉਹੀ ਫੋਨ ਲਾ ਲਿਆ ਵੀ ਇਸ ਬੱਕਰੇ ਦਾ ਬੱਚਾ ਚਾਹੀਦਾ, ਕਹਿੰਦੇ ਵੀ ਪੰਜਾਹ ਹਜ਼ਾਰ ਤੋਂ ਤਾਂ ਬੁਕਿੰਗ ਸ਼ੁਰੂ ਹੁੰਦੀ ਆ। ਦੱਸੋ ਇਹੋ ਜਿਹਾ ਕਿਹੜਾ ਬੱਚਾ ਹਨਾ ਵੀ ਤੁਸੀਂ ਕੋਈ, ਹਾਂ ਵੀ ਤੁਸੀਂ ਉਹੀ ਤਾਂ ਗੱਲ ਆ ਵੀ ਤੁਸੀਂ ਜੇ ਤੁਹਾਡਾ ਬੱਕਰਾ ਕੋਈ ਫਸਟ ਸੈਕਿੰਡ ਆ ਗਿਆ ਤੇ ਐਂ ਥੋੜੀ ਵੀ ਪੰਜਾਹ ਹਜ਼ਾਰ ਤੋਂ ਸਟਾਰਟਿੰਗ ਹੀ ਹੁੰਦੀ ਹੈ, ਗਲਤ ਗੱਲ ਆ ਜੀ ਇਹ ਜਿਹੀਆਂ ਗੱਲਾਂ।
ਠੀਕ ਹੈ ਬਈ, ਗਾਂ ਉਹਨੇ ਸਾਰੇ ਸਾਨ ਨਹੀਂ ਬਣਦੇ ਹਨਾ ਬਈ, ਤਿਆਰ ਨਾ ਹੋਇਆ ਅਗਲੇ ਦਾ ਗਿਆ। ਠੀਕ, ਤੁਸੀਂ ਬਈ ਬੱਚਾ ਕੀ ਰੇਟ ਦੇ ਦੇਣਾ?
ਅਸੀਂ ਆ ਵਿੱਚ ਖੜੇ ਆ ਬੱਚੇ ਜੀ ਮਹੀਨੇ ਸਵਾ ਮਹੀਨੇ ਦੇ, ਠੀਕ ਆ, ਅਗਲੇ ਦੀ ਮਿਹਨਤ ਤਾਂ ਪਾਲ ਸਕਦਾ, ਪੰਦਰਾਂ ਹਜ਼ਾਰ ਦਾ ਬੱਚਾ ਕੋਈ ਮਰਜ਼ੀ ਲੈ ਜਾਵੇ, ਸਾਡੇ ਕੋਲੇ ਵਿੱਚ ਬੱਚੇ ਹੈਗੇ ਆ ਜੀ।
ਠੀਕ ਹੈ। ਆਹ ਬੱਕਰੇ ਦਾ ਬਈ ਕਿਸੇ ਨੇ ਬੱਚਾ ਲੈਣਾ ਬਾਈ ਤੋਂ ਲੈ ਸਕਦਾ।
ਵੱਡਾ ਬੱਕਰਾ ਵੀ ਇਹਦਾ ਖੜਾ ਚਾਰ ਦੰਦ।
ਲੱਤਾਂ ਬਾਹਾਂ ਦੇਖੋ ਬਾਈ ਦੀਆਂ, ਤੇ ਇਧਰ ਆ ਬੱਕਰਾ ਖੜਾ। ਤੇ ਪਰ ਆਹ ਦੇਖਣ ਵਾਲੀ ਚੀਜ਼ ਆ ਬਈ, ਸਾਰਾ ਲੋਕ ਨਾ ਮੱਝਾਂ ਗਾਈਆਂ ਛੱਡ ਕੇ, ਵੱਡੇ ਵੱਡੇ ਸਾਹਣ ਛੱਡ ਕੇ ਆਹ ਬੱਕਰਾ ਦੇਖਣ ਆਉਂਦੇ ਆ। ਤੇ ਬਾਈ ਕਿੰਨੇ ਕੇ ਜਾਨਵਰ ਆ ਤੁਹਾਡੇ ਕੋਲੇ?
ਜਾਨਵਰ ਜੇ ਛੋਟੇ ਮੋਟੇ ਸਾਰੇ ਲਾਈਏ ਤਾਂ ਜੀ ਪੰਤਾਲੀ ਪੰਜਾਹ ਜਾਨਵਰ ਹੋਣਗੇ ਜੀ ਆਪਣੇ ਕੋਲੇ।
ਠੀਕ ਹੈ, ਬਾਹਰ ਚਾਰਦੇ ਹੋ ਬਈ ਫਿਰ?
ਹਾਂਜੀ, ਗਰੇਜਿੰਗ ਤੇ ਵੀ ਹੈ ਜੀ, ਘਰੇ ਵੀ ਜਿੰਨੇ ਕੁ ਜੋ ਕੋਈ ਸੂਣ ਵਾਲੀ ਬੱਕਰੀ।
ਇਹ ਤਾਂ ਬਈ ਘਰੇ ਰੱਖਿਆ ਹੋਇਆ, ਇਹ ਤਾਂ ਬਾਹਰ ਜਾਂਦਾ ਨਹੀਂ।
ਹਾਂਜੀ ਹਾਂਜੀ, ਇਹ ਵੀ ਜੇ ਨੇੜੇ ਕਿਤੇ ਜਾਣੀਆਂ ਆਪਦੇ ਖੇਤਾਂ 'ਚ ਕਣਕਾਂ ਵਗੈਰਾ, ਹੁਣ ਅਸੀਂ ਤਕਰੀਬਨ ਇੱਕ ਮਹੀਨਾ ਕਣਕ ਝਾਰਨੀ ਹੈ ਜੀ ਅਸੀਂ, ਜਦੋਂ ਪਹਿਲਾ ਪਾਣੀ ਤੋਂ ਬਾਅਦ ਸੁੱਕ ਗਈ ਤੇ ਉਦੋਂ ਇਹ ਨਾਲ ਲੈ ਕੇ ਜਾਂਦੇ ਆ ਜੀ, ਨਹੀਂ ਤਾਂ ਘਰੇ।
ਮਾੜਾ ਬਈ ਗੇੜਾ ਲਵਾਈ ਤੋਰੀ ਇਹਨੂੰ।
ਹਾਂਜੀ ਹਾਂਜੀ
ਲੈ ਬਾਈ ਸਮੁੰਦਰ ਘੋੜੇ ਵਰਗਾ ਹੀ ਆ ਕੰਮ ਇਹਦਾ ਬਾਈ ਦਾ। ਆਹ ਦੇਖੋ, ਸਵਿਫਟ ਕਾਰ ਦੇ ਬਰਾਬਰ ਆਉਂਦਾ।
ਸ਼ੇਰੂ ਇੱਕ ਮਿੰਟ ਬਾਈ ਜੀ, ਵੀਡੀਓ ਬਣ ਲੈਣ ਦਿਓ, ਫਿਰ ਦੱਸਦੇ ਆ ਸਾਰਾ ਕੁਛ। ਆ ਜਾ
ਇੱਧਰ ਉਧਰੋਂ ਲਿਆ, ਮੋੜ ਮੋੜ ਲਿਆ ਬਾਈ ਇਧਰੋਂ। ਲੈ ਬਾਈ ਕਰੋ ਸ਼ੌਂਕ ਬਾਈ ਜਾਨਵਰ ਦਾ, ਤੋਰਿਓ ਜੀ।
ਆ ਜਾ ਸ਼ੇਰੂ, ਡਰਦਾ ਨਾ ਥੋੜਾ ਜਿਹਾ,
ਡਰਦਾ ਡਰਦਾ ਨਹੀਂ।
ਪੱਠ ਪੱਠ ਕਰਕੇ ਉਹ ਪੱਠਾਂ ਨਹੀਂ ਕੋਲ ਫਿਰਦੀਆਂ।
ਵਜਨ ਬਾਈ ਤੋਲਿਆ ਇਹਦਾ?
ਨਹੀਂ ਵਜਨ ਤਾਂ ਤੋਲਿਆ ਨਹੀਂ ਅਸੀਂ ਤਾਂ, ਨਾ ਕਿਤੇ ਹਾਈਟ ਮਿਣੀ ਹੈ ਜੀ, ਦੇਖਣ ਨੂੰ ਤੁਹਾਡੇ ਕੋਲੇ ਡੇਢ ਕੁਆਂਟਲ ਦੇ ਲਗਭਗ ਤਾਂ ਹੈਗਾ ਜੀ।
ਹੈਗਾ ਡੇਢ ਕੁਆਂਟਲ ਹੈ ਨਾ।
ਹਾਂਜੀ, ਕੱਦ ਵੀ ਪੰਜਾਹ ਪੰਜਾਹ ਇੰਚ ਤਾਂ ਹੈਗਾ ਜੀ ਮਾਮੂਲੀ।
ਕੱਦ ਵੀ ਬਈ ਉਣੰਜਾ ਪੰਜਾਹ ਇੰਚ ਤੇ। ਠੀਕ ਹੈ।
ਹਾਂਜੀ
ਤੇ ਬਾਈ ਜੀ ਫੋਨ ਨੰਬਰ ਦੱਸ ਦਿਓ, ਕੋਈ ਬੱਚੇ ਬੁੱਚੇ ਲੈਣੇ ਆ ਕਿਸੇ ਨੇ, ਤੇ ਬਾਕੀ ਕਿਸੇ ਨੇ ਕੋਈ ਹਨਾ ਜਾਣਕਾਰੀ ਲੈਣੀ ਹੈ।
ਹਾਂਜੀ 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 ਛਿਆਸੀ ਨੌ ਸੌ ਛਿਆਨਵੇਂ ਛਿਆਨਵੇਂ ਜ਼ੀਰੋ ਬਵੰਜਾ ਜੀ ਆਪਣਾ ਫੋਨ ਨੰਬਰ।
ਠੀਕ ਹੈ। ਬੱਕਰੀਆਂ ਵੀ ਬਾਈ ਐਂ ਚੰਗੀਆਂ ਰੱਖੀਆਂ?
ਹਾਂਜੀ, ਬੱਕਰੀਆਂ ਹੈਗੀਆਂ ਜੀ ਆਪਣੇ ਕੋਲੇ ਤੀਹ ਪੈਂਤੀ, ਐਡੀਆਂ ਤਾਂ ਹੈ ਨਹੀਂ, ਅਠੱਤੀ ਉਨਤਾਲੀ ਸੈਂਤੀ, ਜਾਣੀ ਕਿ ਨਾਰਮਲ ਏਜ ਵਾਲੀਆਂ।
ਹਾਂ, ਅਠੱਤੀ ਅੰਦਰ। ਦੁੱਧ ਬਾਈ?
ਦੁੱਧ ਬੱਕਰੀਆਂ ਥੱਲੇ ਯਾਰ ਢਾਈ ਤੋਂ ਤਿੰਨ ਲੀਟਰ ਤੱਕ ਦੁੱਧ ਆ, ਐਵੇਂ ਆਪਾਂ ਕਹਿ ਦਈਏ ਵੀ ਚਾਰ ਲੀਟਰ ਕੱਢ ਲਏ, ਪੰਜ ਲੀਟਰ ਕੱਢ ਲਏ।
ਲੈ ਬਾਈ ਕਰ ਲਓ ਬਾਈ ਨਾਲ ਸੰਪਰਕ ਬਾਈ।
ਬਾ ਓਕੇ, ਧੰਨਵਾਦ ਵੀਰ ਜੀ।
ਧੰਨਵਾਦ ਬਾਈ ਜੀ।